ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਅੱਜ ਸਮਰਾਲਾ ਪੁਲਿਸ ਵੱਲੋਂ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਏ ਸੰਯੁਕਤ ਕਿਸਾਨ ਮੋਰਚੇ ਵੱਲੋਂ 5 ਮਾਰਚ ਨੂੰ ਚੰਡੀਗੜ੍ਹ ਵਿਖੇ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਏ ਇਸ ਤੋਂ ਪਹਿਲਾਂ ਪੁਲਿਸ ਵੱਲੋਂ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਬਲਵੀਰ ਸਿੰਘ ਰਾਜੇਵਾਲ ਨੂੰ ਦੇਰ ਰਾਤ ਤਕਰੀਬਨ 2:30 ਵਜੇ ਡੀਟੇਨ ਕੀਤਾ ਗਿਆ ਹੈ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਕੁੱਲ ਹਿੰਦ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਪੁਲਿਸ ਕਿਸੇ ਅੰਦਸੀ ਥਾਂ ਤੇ ਲੈ ਗਈ ਉਹਨਾਂ ਤੋਂ ਇਲਾਵਾ ਸਮਰਾਲਾ ਇਲਾਕੇ ਚੋਂ ਇੱਕ ਦਰਜਨ ਹੋਰ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਇਹਨਾਂ ਸਾਰਿਆਂ ਨੂੰ ਸਮਰਾਲਾ ਥਾਣੇ ਵਿੱਚ ਹੀ ਰੱਖਿਆ ਗਿਆ ਹੈ ਇਹਨਾਂ ਕਿਸਾਨ ਆਗੂਆਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸਮੇਤ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸ਼ਾਮਲ ਹਨ ਇਸੇ ਤਰ੍ਹਾਂ ਹੋਰ ਜ਼ਿਲ੍ਹਿਆਂ ਵਿੱਚ ਵੀ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਆਓ ਦੇਖਦੇ ਹਾਂ ਸਮਰਾਲਾ ਤੋਂ ਸੁੱਚਾ ਬੰਗੜ ਤੇ ਮਨੋਜ ਕੁਮਾਰ ਮੋਂਗਾ ਦੀ ਖਾਸ ਰਿਪੋਰਟ ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਇਹ ਰਾਤ ਕੋਈ ਸਵੇਰ 1 ਵਜੇ ਦੇ ਕਰੀਬ ਬਾਹਰ ਬੈਲ ਮੱਜੀ ਹੈ ਤੇ ਮੈਂ ਬਾਹਰ ਗਿਆ ਦੇਖਿਆ ਪੁਲਿਸ ਕਰ ਖੜੀ ਸੀਗੀ ਪੁਲਿਸ ਦੇ ਕੋਈ ਹੋਣੇ ਨੇ 20 ਕ ਬੰਦੇ ਹੋਣੇ ਨੇ ਪਹਿਲਾਂ ਇੱਕ ਦੋ ਗੱਡੀਆਂ ਸੀ ਫਿਰ ਬਾਅਦ ਦੇ ਵਿੱਚ ਡੀਐਸਪੀ ਵੀ ਆਏ ਨੇ ਲੋਕਲ ਪਹਿਲਾਂ ਮਿਰਖਾ ਲੈ ਐਸਐਚਓ ਸੀ ਫਿਰ ਬੈਠੇ ਰਹੇ ਨੇ ਇੱਥੇ ਘਾਟਾ ਤੇ 2:30 ਵਜੇ ਫਿਰ ਬਾਪੂ ਜੀ ਉਹਨਾਂ ਦੇ ਨਾਲ ਚਲੇ ਗਏ ਨੇ ਉਹ ਲੈ ਕੇ ਨੇ ਜਦ ਪੁਲਿਸ ਆਈ ਤਾਂ ਰਾਜਵਾਲ ਸਾਹਿਬ ਆਰਾਮ ਕਰ ਰਹੇ ਸੀ ਸੌ ਰਹੇ ਸੀ ਉਹ ਸੌ ਰਹੇ ਸੀ ਉਸ ਤੋਂ ਬਾਅਦ ਉਹ ਅਡੇ ਨਾਲ ਉਹਨਾਂ ਨੇ ਜਿਹੜਾ ਰਿਕੁਐਸਟ ਕੀਤੀ ਹਾਂਜੀ ਹਾਂਜੀ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਠਾਇਆ ਹਾਂਜੀ ਹਾਂਜੀ ਅਰੈਸਟ ਦੀ ਗੱਲ ਕਰੀਏ ਤਾਂ ਉਹ ਅਰੈਸਟ ਕਰਕੇ ਕੁਝ ਦੱਸਿਆ ਵੀ ਕਿੱਥੇ ਲੈ ਕੇ ਜਾ ਰਹੇ ਨੇ ਨਹੀਂ ਉਹਨਾਂ ਨੇ ਕੋਈ ਦੱਸਿਆ ਹੈਗਾ ਵੀ ਕਿੱਥੇ ਲੈ ਕੇ ਜਾ ਰਹੇ ਨੇ ਥੋੜੀ ਉਸ ਤੋਂ ਬਾਅਦ ਗੱਲਬਾਤ ਹੋਈ ਵੀ ਰਾਜਨ ਸਾਹਿਬ ਕਿਸ ਜਗ੍ਹਾ ਤੇ ਨਿਸ਼ੀ ਸੇਫ ਨੇ ਠੀਕ ਨਹੀਂ ਇੰਨਾ ਕੁ ਪਤਾ ਹੈ ਵੀ ਉਹ ਸੇਫ ਨੇ ਠੀਕ ਨੇ ਤੇ ਦਵਾਈ ਉਹ ਆਪਣੀ ਪਹਿਲਾਂ ਹੀ ਨਾਲੇ ਲੈ ਗਏ ਸੀਗੇ ਰਾਤ ਨੂੰ ਤੋ ਠੀਕ ਨੇ ਇੰਨਾ ਕੁ ਪਤਾ ਲੱਗਿਆ ਇਹ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ ਕਿਸਾਨ ਲੀਡਰ ਚੱਕੇ ਜਾ ਰਹੇ ਨੇ ਕੱਲ ਜਿਹੜੀ ਮੀਟਿੰਗ ਸੀ ਬੇਸ ਹਟਾ ਨਿਕਲੀ ਆ ਤੇ ਕਿਵੇਂ ਦੇਖਦੇ ਜਿਹੜੀਆਂ ਜਿਹੜੀ ਡੇਟੇਨ ਕੀਤੀ ਜਾ ਰਹੇ ਨੇ ਲੀਡਰ ਇਹਦੇ ਨਾਲ ਲੱਗਦਾ ਨਹੀਂ ਵੀ ਇਹ ਜਿਹੜਾ ਮਾਮਲਾ ਹੋਰ ਪਖੂ ਕੁ ਸਰਕਾਰ ਦੇ ਖਿਲਾਫ ਇਹ ਜਿਹੜਾ ਕੱਲ ਮੀਟਿੰਗ ਹੋਈ ਐ ਸੀਐਮ ਸਾਹਿਬ ਨਾਲ ਉਥੇ ਸਮਝ ਨਹੀਂ ਆ ਰਿਹਾ ਵੀ ਕਿਉਂ ਸੀਐਮ ਸਾਹਿਬ ਇੰਨੀ ਤਲਖੀ ਦੇ ਵਿੱਚ ਉੱਠ ਕੇ ਚਲੇ ਗਏ ਨੇ ਤੇ ਉਹ ਤਲਖੀ ਉਹਨਾਂ ਨੂੰ ਕਿਉਂ ਆਈ ਕਿਉਂਕਿ ਕਿਸੇ ਵੀ ਕਿਸਾਨ ਆਗੂ ਨੇ ਕੋਈ ਅਪਸ਼ਬਦ ਨਹੀਂ ਬੋਲਿਆ ਕਿਸੇ ਅਫਸਰ ਸਾਹਿਬਾਨ ਦੇ ਬਾਰੇ ਜਾਂ ਕਿਸੇ ਮਨਿਸਟਰ ਦੇ ਬਾਰੇ ਉਹ ਇਹ ਕਹਿ ਕੇ ਚਲੇ ਗਏ ਨੇ ਚੰਗਾ ਫਿਰ ਤੁਸੀਂ ਜਿਹੜਾ ਕਰਨਾ ਕਰ ਲੋ ਤੇ ਇਹ ਬੜੀ ਮੰਦ ਭਾਗੀ ਗੱਲ ਹੈ ਉਸ ਤੋਂ ਪਹਿਲਾਂ ਜਿੰਨੀ ਮੀਟਿੰਗ ਚੱਲ ਰਹੀ ਸੀ ਉਹ ਬਹੁਤ ਖੁਸ਼ਗੁਵਾਰ ਮੀਟਿੰਗ ਹੋਈ ਹੈ 7 8 8 9 ਇਸ਼ੂਸ ਡਿਸਕਸ ਹੋ ਗਏ ਸੀਗੇ ਉਦੋਂ ਬਾਅਦ ਉਹ ਕਹ ਉਹਨਾਂ ਨੇ ਅੱਖ ਦਾ ਬਹਾਨਾ ਜਾਂ ਉਹਨਾਂ ਦੀ ਅਪਾਇੰਟਮੈਂਟ ਹੋਣੀ ਹੈ ਡਾਕਟਰ ਨਾਲ ਇਹਨਾਂ ਨੇ ਰਿਕਵੈਸਟ ਕੀਤੀ ਕਿ 5 ਮਿੰਟ ਹੋਰ ਬੈਠ ਜਾਓ ਕਿਉਂਕਿ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਰਿਲੇਟਿਡ ਇਸ਼ੂ ਡਿਸਕਸ ਹੋ ਰਿਹਾ ਸੀ ਉਹ ਡਿਪਾਰਟਮੈਂਟ ਉਹਨਾਂ ਦੇ ਕੋਲ ਹੈ ਬਾਪੂ ਨੇ ਕਿਹਾ ਵੀ 5 ਮਿੰਟ ਲੈਣੇ ਨੇ ਫਿਰ ਤੁਸੀਂ ਚਲੇ ਜਾਓ ਪਰ ਪਤਾ ਨਹੀਂ ਕਿਉਂ ਉਹ ਵਿੱਚੋਂ ਹੀ ਆਪਣਾ ਚਲੇ ਗਏ ਤੇ ਰਾਤ ਦੀ ਜਿਹੜੀ ਕਾਰਵਾਈ ਹੈ ਮੈਂ ਸਮਝਦਾ ਵੀ ਇਹ ਡੈਮੋਕ੍ਰੇਸੀ ਦੇ ਵਿੱਚ ਇਦਾਂ ਨਹੀਂ ਹੋਣਾ ਚਾਹੀਦਾ ਕਿਉਂਕਿ ਹਰੇਕ ਨੂੰ ਰਾਈਟ ਹੈ ਆਪਣੀ ਗੱਲ ਕਹਿਣ ਦਾ ਸਰਕਾਰ ਨੂੰ ਨਹੀਂ ਕਹਿਣੀ ਤਾਂ ਹੋਰ ਕਿਹਨੂੰ ਕਹਿਣੀ ਹੈ ਡੈਮੋਕ੍ਰੇਸੀ ਦੇ ਵਿੱਚ ਸਰਕਾਰਾਂ ਨੇ ਹੀ ਮਸਲੇ ਲੋਕਾਂ ਦੇ ਹੱਲ ਕਰਨੇ ਨੇ ਤੇ ਇਹ ਗ੍ਰਿਫਤਾਰੀ ਦੇ ਨਾਲ ਮੇਰੇ ਖਿਆਲ ਦੇ ਵਿੱਚ ਜਿਹਨੂੰ ਨਹੀਂ ਵੀ ਸੀ ਪਤਾ ਪੰਜ ਤਰੀਕ ਦਾ ਅੱਜ ਉਹ ਲੋਕ ਜਾਗੇ ਨੇ ਲੋਕ ਵੱਧ ਚੜ ਕੇ ਹਿੱਸਾ ਲੈਣਗੇ ਪਰ ਰਜੀਵਾਲ ਸਾਹਿਬ ਜਾਣਦੇ ਜਾਂਦੇ ਤੁਹਾਡੀ ਕੋਈ ਡਿਊਟੀ ਲਗਾ ਕੇ ਗਏ ਨੇ ਮੋਰਚੇ ਦੀ ਨਹੀਂ ਕੋਈ ਇਹੋ ਜੀ ਐ ਸੱਚ ਤਾਂ ਨਹੀਂ ਪਰ ਮੈਂ ਪਹਿਲਾਂ ਵੀ ਕਦੇ ਜਦੋਂ ਕਿਤੇ ਇਹੋ ਜੀ ਕੋਈ ਇਹਨਾਂ ਦੀ ਇਲਨੈਸ ਹੋਈ ਆ ਜਾਂ ਕੁਝ ਹੋਈ ਆ ਸਾਥ ਦੇਈਦਾ ਜਥੇਬੰਦੀ ਦੇ ਵਿੱਚ ਜਿੰਨਾ ਕ ਯੋਗਦਾਨ ਹੋਵੇ ਵੱਧ ਤੋਂ ਵੱਧ ਪਾਈਦਾ ਫਿਰ